ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਣ ਜੀ ਬਰਕਤਾਂ। ਤੇ ਬਾਕੀ ਬਾਈ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਸਾਰੇ ਹੀ ਮੇਰੇ ਵੀਰ ਭੈਣਾਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਚਲੋ ਜੀ ਚੱਲ ਰਹੇ ਆ ਕੰਮ ਤੇ ਮਿਸਤਰੀ ਸਾਹਿਬ ਕੋਲ ਜਾਣਾ। ਤੁਸੀਂ ਦੇਖਿਆ ਵੀ ਪਿੱਛੇ ਦੁਆਬੇ ਵਾਲੇ ਮਕਾਨ ਦਾ ਜਿਹੜਾ ਆਪਾਂ ਕੰਮ ਕਰਕੇ ਆਏ ਤੇ ਥੋੜ੍ਹਾ ਜਿਹਾ ਕੰਮ ਰਹਿ ਗਿਆ ਤਾਂ ਜੀ ਸਾਰਾ ਕੰਮ ਟੋਟਲੀ ਨਿਬੇੜਤਾ ਤਾ। ਤੇ ਬਾਅਦ ਦੇ ਵਿੱਚ ਉਹਨਾਂ ਦੀ ਫਰਮਾਇਸ਼ ਹੋਈ ਕਿ ਇੱਕ ਮੇਨ ਦਰਵਾਜ਼ਾ ਜਿਹੜਾ ਉਹ ਵੀ ਤੁਹਾਨੂੰ ਦਿਖਾਵਾਂਗੇ, ਕੱਲ੍ਹ ਨੂੰ ਜਾਣਾ ਹੈ ਵੀ ਇੱਕ ਮੇਨ ਦਰਵਾਜ਼ਾ ਬਣਾਉਣਾ ਤਾਂ ਇੱਕ ਅਲਮਾਰੀ ਹੋਰ ਕਹਿ ਤਾ ਉਹਨਾਂ ਨੇ। ਸੋ ਉੱਥੇ 'ਤੇ ਆਉਣ ਤੋਂ ਬਾਅਦ ਚਲੋ ਉਹ ਦੁਕਾਨ ਪਰ ਆ ਕੇ ਹੋਣਾ ਤਾਂ ਕੰਪਲੀਟ। ਅਤੇ ਮਿਸਤਰੀ ਲੱਗਿਆ ਵਾ ਜੀ। ਬਾਕੀ ਹੁਣ ਮਿਸਤਰੀ ਕੋਲੋਂ ਲੈ ਕੇ ਜਾਣੀ ਆ ਬਾਈ ਚਾਹ। ਮਿਸਤਰੀ ਨਾਲ ਵੀ ਜਿਹੜਾ ਵੀਰੋ ਦੇਖੋ ਘਰ ਵਾਲਾ ਹੀ ਕੰਮ ਹੈ ਵੀ ਪਿਆਰ ਪੈ ਜਾਂਦਾ। ਇੱਕਣਾ ਹੀ ਜਿੱਕਣਾ ਹੁਣ ਅਸੀਂ 17 18 ਦੇ ਉੱਥੇ ਇਕੱਠੇ ਲਾਏ ਅਤੇ ਵੀ ਭਾਈਆਂ ਵਾਲਾ ਪਿਆਰ ਪੈ ਗਿਆ। ਚਲੋ ਜਿਨ੍ਹਾਂ ਨੇ ਵੀਰ ਨੇ ਕੰਮ ਕਰਾਇਆ ਵੀ ਆ, ਉਹਨਾਂ ਨੇ ਸਾਡੇ ਘਰ ਮਿਸਤਰੀ ਕੰਮ ਕਰਦਾ ਦੇਖਿਆ ਇਹ ਵੀਡੀਓ ਦੇ ਜ਼ਰੀਏ ਵੀ ਉਹਨਾਂ ਨੇ ਸਾਨੂੰ ਕਿਹਾ ਵੀ ਇਹ ਮਿਸਤਰੀ 'ਤੇ ਕੰਮ ਕਰਾਉਣਾ। ਉਹ ਕਹਿੰਦੇ ਵੀ ਅਸੀਂ ਤੁਹਾਡੇ ਘਰ ਦਾ ਲੱਕੜ ਦਾ ਕੰਮ ਆ ਜਿਹੜਾ ਹੁੰਦਾ ਦੇਖਿਆ ਵੀ ਵੀਡੀਓ ਦੇਖਦੇ ਰਹੋ। ਚਲੋ ਤੁਸੀਂ ਦੇਖਿਆ ਵੀ ਸਾਡੇ ਘਰ ਦਾ ਵੀ ਇੱਕ ਸਾਲ ਪੂਰਾ ਕੰਮ ਚੱਲੀ ਗਿਆ, ਟਾਇਲ ਲੱਗੀ ਆ, ਫਿਰ ਸਾਰਾ ਲੱਕੜ ਦਾ ਕੰਮ ਹੋਇਆ ਹੈ ਵੀ ਪੂਰਾ ਸਾਰੇ ਸਿਰੇ ਤੱਕ ਮਕਾਨ ਜਿਹੜਾ ਅਸੀਂ ਹੌਲੀ ਹੌਲੀ ਕਰਦੇ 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 ਕਹਿੰਦੇ ਵੀ ਪਹਿਲਾਂ ਥੋੜ੍ਹਾ ਕਰਨਾ ਤਾਂ ਅਤੇ ਹੌਲੀ ਹੌਲੀ ਪੂਰਾ ਹੀ ਬਾਈ ਸਿਰੇ ਕੰਮ ਚੜ੍ਹ ਗਿਆ। ਅਤੇ ਮਿਸਤਰੀ ਸਾਹਿਬ ਕੋਲ ਜਾਣਾ ਜੀ ਹੁਣ ਆਪਾਂ ਨੇ ਚਾਹ ਲੈ ਕੇ, ਉਹ ਵੀ ਵਿਚਾਰਾ ਲੱਗਿਆ ਵਾ। ਮੈਂ ਉਹਨੂੰ ਕਹੀ ਜਾਂਦਾ ਵੀ ਖਿੱਚ ਕੇ ਰੱਖ ਕੰਮ, ਖਿੱਚ ਕੇ ਰੱਖ, ਕਿਉਂਕਿ ਬਾਹਰ 'ਤੇ ਜਿਹਨੇ ਵੀਰ ਨੇ ਆਉਣਾ ਥੋੜ੍ਹੇ ਜਿਹੇ ਦਿਨ ਰਹਿ ਗਏ। ਸੋ ਮੇਰਾ ਵੀ ਮਕਸਦ ਆ ਵੀ ਉਹਨਾਂ ਦੇ ਆਉਣ ਤੋਂ ਪਹਿਲਾਂ ਵੀ ਘਰ ਆ ਜਿਹੜਾ ਉਹਨਾਂ ਨੂੰ ਵੀ ਉਹਨਾਂ ਨੇ ਪੇਂਟ ਪੂੰਟ ਕਰਾਇਆ, ਵਧੀਆ ਗੱਲ ਬਣਾਤੀ। ਬਾਕੀ ਤੁਸੀਂ ਪਿਛਲੇ ਬਲੌਗ ਦੇ ਵਿੱਚ ਦੇਖਿਆ ਹੀ ਆ ਘੱਟ ਕੰਮ ਹੋਇਆ ਤਾਂ ਅਤੇ ਹੁਣ ਬਾਈ ਪੇਂਟ ਪੂੰਟ ਹੋ ਗਿਆ। ਉਹ ਕੱਲ੍ਹ ਦੇ ਬਲੌਗ 'ਚ ਦੇਖਿਓ ਵੀ ਕਿੰਨਾ ਵਧੀਆ ਮਕਾਨ ਲੱਗਦਾ ਏ। ਅਤੇ ਬਾਕੀ ਬਾਈ ਹੁਣ ਮਿਸਤਰੀ ਕੋਲ ਨੂੰ ਜਾਣਾ ਅਤੇ ਕੈਮਰਾਮੈਨ ਬਣੀ ਵੀ ਸਾਡੀ ਜਸ਼ਨ, ਉਹਦੇ ਨਾਲ ਵੀ ਤੁਹਾਨੂੰ ਮਿਲਾ ਦੇਣਾ ਮੈਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਖੜ੍ਹ ਜਾਓ ਵੀ ਆਹ ਬੰਦਾ ਇੱਕ ਇੱਧਰ ਬੈਠਾ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਹ ਦੇਖੋ ਇੱਧਰ। ਹਾਂ ਵੀ ਕਿੱਥੇ ਜਾ ਕੇ ਆਇਆ?
ਸੂਆ ਪਾਰ।
ਅੱਛਾ, ਹਾਂ ਵੀ ਜਸ਼ਨ।
ਸੂਏ ਪਾਰ ਘੁੰਮ ਕੇ ਆਏ ਨੰਗੇ ਪੈਰ ਬਾਬਾ ਜੀ ਗਏ।
ਲੋ ਬਾਈ ਜਿਹੜੇ ਸਾਡੇ ਖੇਤ ਆ ਨਾ, ਜਿੱਥੇ ਨੇਤਰ ਬਾਈ ਪੋਲਟਰੀ ਫਾਰਮ ਬਣਾਉਂਦਾ, ਉਹ ਖੇਤਾਂ ਨੂੰ ਅਸੀਂ ਸੂਏ ਪਾਰ ਕਹਿੰਦੇ ਆ। ਰਾਹ ਦੇ ਵਿੱਚ ਅੱਗੇ ਸੂਆ ਪਏ ਕਰਦਾ ਤਾਂ ਉਹ ਬੰਦ ਪੈ ਗਿਆ। ਅਤੇ ਬਾਈ ਬਾਬਾ ਇਹਨਾਂ ਦੀ ਅੱਜ ਰੇਲ ਬਣਾ ਕੇ ਲਿਆਇਆ। ਹਾਂ ਬਾਈ ਜਸ਼ਨ, ਕਿਆ ਹੋਇਆ?
ਭੱਜ ਕੇ ਆਏ, ਦੌੜ ਕੇ ਆਏ, ਤੁਰ ਕੇ ਆਏ, ਇਹ ਤਾਂ ਭੱਜਣ ਨੂੰ ਹੀ ਕਹੀ ਗਿਆ।
ਭੱਜਦਾ ਤਾਂ ਪੰਮੂ ਤੂੰ?
ਹਾਂਜੀ।
ਆਉਂਦਾ ਤੈਨੂੰ ਭੱਜਣਾ?
ਹਾਂਜੀ।
ਹੱਥ ਮੂਹਰੇ ਨੂੰ ਕਰਕੇ ਰੱਖ, ਡਰਦਾ ਕਾਹਤੇ ਆ? ਹਾਂ ਹੈਂ ਦੱਸ ਤਾਂ। ਆ ਬਈ ਬਾਲ ਹੁਣ ਮੁੰਡੇ ਤੇ ਬੜੇ ਹੋਣ ਲੱਗ ਗਏ, ਐਂ ਕਲਿੱਪ ਲਾ ਕੇ ਰੱਖੇ ਕਰਨਾ ਜਸ਼ਨ ਐਂ।
ਹਾਂਜੀ, ਲਾਇਆ ਵਾ ਸੀ ਮੰਮਾ ਨੇ, ਖੋਲ ਦਿੰਦਾ ਇਹ, ਲਾ ਕੇ ਨਹੀਂ ਰੱਖਦਾ।
ਅੱਛਾ।
ਹਾਂਜੀ।
ਸੱਚੀ ਪੰਮੂ?
ਹਾਂਜੀ।
ਹੁਣ ਫਿਰ ਟਿਊਸ਼ਨ ਵੀ ਜਾਣਾ ਹਨਾ?
ਹਾਂਜੀ।
ਲੋ ਭਾਈ, ਟਿਊਸ਼ਨ ਦੀ ਵੀ ਬੰਦਿਆਂ ਦੀ ਤਿਆਰੀ ਹੋ ਜਾਣੀ। ਹਾਂ ਫਿਰ ਰੇਲ ਬਣੀ ਪੰਮੂ, ਸਰਵਿਸ ਤਾਂ ਨਹੀਂ ਹੋਈ ਰਾਹ 'ਚ?
ਨਹੀਂ ਹੋਈ ਆ, ਭੱਜ ਦੌੜੀ ਬਹੁਤ ਕਰੀ ਗਿਆ, ਕਦੇ ਉੱਧਰ ਨੂੰ ਕਦੇ ਉੱਧਰ ਨੂੰ, ਬਾਬੇ ਤੇ ਖਾ ਲਈ ਕੁੱਟ।
ਹਾਂ, ਬਾਬੇ ਨੇ ਠੀਕ ਕਰਿਆ ਕੰਮ ਹੈ। ਚੱਲ ਇੰਨਾ ਕੁ ਤਾਂ ਚੱਲਦਾ ਅੜੀ, ਠੀਕ ਨੀ? ਚਲੋ ਬਾਈ ਠੀਕ ਆ, ਬੱਚੇ ਆ ਇਹ ਆਪਣੇ ਆਪਣੇ ਲੱਗੇ ਹੋਏ ਕੰਮ। ਚਲੋ ਫਿਰ ਹਾਂ, ਤੂੰ ਕਿਆ ਕਹਿਣ ਲੱਗੀ ਸੀ?
ਕੁਛ ਵੀ ਨਹੀਂ।
ਅੱਛਾ, ਅੱਜ ਬਾਈ ਇਹਨਾਂ ਨੂੰ ਵੀ ਛੁੱਟੀ ਆ, ਤਾਂ ਕਰਕੇ ਇਹਨਾਂ ਦਾ ਵੀ ਨੰਬਰ ਦਾਦੇ ਨੇ ਲਾਇਆ ਇਹਨਾਂ ਨੇ, ਅਸੀਂ ਬਾਬਾ ਜੀ ਕਹਿੰਦੇ ਆ। ਚਲੋ ਬਾਕੀ ਬਾਈ ਬਿੱਟੂ ਕੋਲ ਚੱਲਦੇ ਆ, ਦੇਖਦੇ ਆ ਕਿਆ ਹੁੰਦਾ ਚਾਹ ਲੈ ਕੇ। ਲੋ ਬਾਈ, ਪਹੁੰਚ ਗਏ ਆਪਾਂ ਆਪਣੇ ਬੰਦੇ ਕੋਲ, ਇਹਦੇ ਨਾਲ ਵੀ ਹੁਣ ਤੁਹਾਨੂੰ ਮਿਲਾ ਦੇਣਾ। ਆ ਜਾ ਬਾਈ ਮਿਸਤਰੀ ਇੱਧਰ ਨੂੰ।
ਭਾਈ ਸਤਿ ਸ਼੍ਰੀ ਅਕਾਲ ਜੀ।
ਹਾਂ,
ਕਿੱਦਾਂ?
ਕਿੱਦਾਂ ਗਿਆ? ਆ ਫੜ ਪਹਿਲਾਂ ਬਿੱਟੂ, ਠੰਡੀ ਨਾ ਹੋ ਜਾਵੇ ਚਾਹ।
ਅੱਛਾ, ਚਾਹ ਲੈ ਕੇ ਆਇਆ ਫਿਰ।
ਹਾਂ, ਬਣਦਾ ਨਹੀਂ ਇੰਨਾ ਕੁ ਤਾਂ ਹੱਕ ਬਣਦਾ ਯਾਰ।
ਠੀਕ ਹੈ, ਵਧੀਆ। ਹਾਂ, ਬਣਦਾ ਇੰਨਾ ਕੁ ਤਾਂ ਲੱਗੇ ਹੋਏ ਆ, ਇੰਨਾ ਕੁ ਤਾਂ ਬਣਦਾ ਹੀ ਲੱਗੇ।
ਹੈਂ? ਹੁਣ ਮੈਨੂੰ ਐਂ ਦੱਸ ਵੀ ਕੱਲ੍ਹ ਨੂੰ ਜਾ ਹੋ ਜੂ ਪੱਕਾ?
ਹਾਂ। ਹਾਂ, ਕੱਲ੍ਹ ਨੂੰ ਪੱਕਾ ਜਾ ਹੋ ਜਾਣਾ।
ਪਰ ਇੱਕ ਗੱਲ ਆ ਬਿੱਟੂ, ਸੁੱਤਾ ਤੂੰ ਵੀ ਨਹੀਂ ਹਨਾ?
ਹਾਂ, ਨਾ ਨਾ।
ਸਵੇਰੇ ਅੱਜ ਰੋਟੀ ਖਾ ਕੇ ਨਹੀਂ ਆਇਆ?
ਨਾ, ਸਵੇਰੇ ਨਹੀਂ ਮੈਂ ਰੋਟੀ ਖਾ ਕੇ ਆਇਆ। ਸਵੇਰੇ ਮੈਂ 10 ਵਜੇ ਆਈ ਮੇਰੀ ਰੋਟੀ।
ਹਾਂ,
ਦੁਕਾਨ 'ਤੇ ਹੀ ਆਈ, ਮੈਂ ਆ ਗਿਆ ਤਾਂ ਸਵੇਰੇ 7:45 ਵਜੇ ਉਰੇ ਪਹੁੰਚ ਗਿਆ।
ਨਾ ਘਰ ਕਹਿ ਕੇ ਆਇਆ ਵੀ ਰੋਟੀ ਮੇਰੀ ਅੱਜ ਉੱਥੇ ਹੀ ਪਜਾਇਓ। ਹੈਂ?
ਹਾਂ, ਕਰਨ ਨੂੰ ਮੈਂ ਕਿਹਾ ਤਾਂ ਮੈਂ ਕਿਹਾ ਰੋਟੀ ਮੇਰੀ ਉੱਥੇ ਹੀ ਲਾ ਦਿਓ ਵੀ ਮੈਂ ਲੇਟ ਹੋ ਜਾਣਾ ਫਿਰ।
ਹਾਂ, ਉਹ ਬਿੱਟੂ ਹੁਣ ਚਾਹ ਪੀ ਲੈ, ਠੰਡੀ ਹੋ ਜਾਣੀ ਕਿ ਕੁਛ ਕਰਨ ਲੱਗਿਆ?
ਹੈਂ, ਚਲ ਇੱਕ ਮਿੰਟ ਪਾਣੀ ਪੀ ਲਵਾਂ ਮਾੜਾ ਜਿਹਾ। ਫਿਰ ਮੈਂ ਕਿਹਾ ਪਾਣੀ ਪੀ ਕੇ ਫਿਰ।
ਪੀ ਲੈ ਪੀ ਲੈ। ਲੋ ਬਾਈ, ਅਲਮਾਰੀ ਵਾਲਾ ਕੰਮ ਵੀ ਖਿੱਚਿਆ ਪਿਆ ਬਾਈ, ਸਮੋਸੇ ਵੀ ਆ ਗਏ ਬਿੱਟੂ, ਫੇਰ ਨਾ ਕਹੀਂ।
ਓਕੇ ਆ। ਠੀਕ ਆ, ਧੰਨਵਾਦ ਤੇਰਾ ਬਹੁਤ ਬਹੁਤ ਧੰਨਵਾਦ ਮੈਂ ਕਿਹਾ ਤੇਰਾ ਬਹੁਤ।
ਹੈਂ? ਲੈ ਧੰਨਵਾਦ ਕਰਾ, ਭਾਈਆਂ ਦਾ ਪਿਆਰ ਚਾਹੀਦਾ। ਹੈਂ?
ਹਾਂ।
ਇੱਧਰ ਵੀ ਮਿਲੋ ਬਾਈ। ਤੂੰ ਬੜਾ ਦੇਖੀ ਹਥਿਆਰ ਤਗੜਾ ਚੱਕੀ ਬੈਠਾ।
ਕਾਹਨੂੰ ਜਾਊਂਗਾ ਯਾਰ, ਮੇਰੀ ਤੇਰੇ ਕੋਲ ਚੱਲਣਾ।
ਹੈਂ? ਚਾਹ ਪੀ, ਚੱਲ ਆਪਾਂ ਚਾਹ ਪੀ ਲੋ। ਲੋ ਬਾਈ, ਅਲਮਾਰੀ ਵਾਲਾ ਜਿਹੜਾ ਮੁੰਡੇ ਨੇ ਕੰਮ ਪਿਆ ਖਿੱਚ। ਬਿੱਟੂ ਮੈਂ ਕਹਿੰਦਾ ਪੂਰੀ ਉਹ ਬਣ ਗਈ ਇਹ ਤਾਂ।
ਹਾਂ, ਬਣ ਗਈ ਪੂਰੀ।
ਹੈਂ? ਉਹ ਦਰਵਾਜ਼ੇ ਵੀ ਤਿਆਰ ਹੈ,
ਓਕੇ ਆ, ਇਹ ਤਰੀਕਾ ਤੇਰਾ ਜਿਹੜਾ।
ਓਕੇ ਆ। ਲੋ ਬਾਈ, ਇਹ ਤਾਂ ਸਾਰੀ ਅਲਮਾਰੀ ਓਕੇ ਆ ਆਪਣੀ ਪੂਰੀ। ਤੇ ਬਾਕੀ ਬਾਈ ਆ ਦੋ ਦਰਵਾਜ਼ੇ ਬਣਾ ਕੇ ਤਾਂ ਜਦੇ ਮੂਹਰੇ ਖੜਦੇ ਖੜੇ ਕਰ ਦਿੰਦੇ ਆ ਵੀ ਕੋਈ ਦੇਖ ਲਵੇ।
ਹਾਂ, ਹਾਂ, ਪੈਪ ਪਾਤੀ, ਓਕੇ ਆ, ਬਸ ਉਹ ਵਿੱਚ ਪੈਪ ਰਹਿ ਗਈ ਪਾਉਣੇ ਨੂੰ, ਜ਼ਿਲ੍ਹੇ ਪਾਤੇ ਸਾਹਮਣੇ।
ਹੈ? ਹਾਂ, ਅੱਛਾ। ਲੋ ਬਾਈ, ਆਹ ਮੁੰਡੇ ਨੇ ਦਰਵਾਜ਼ੇ ਦੋ ਪੱਲੇ ਤਿਆਰ ਕਰੇ ਆ ਜਿਹੜੇ ਫਰੰਟ ਪਰ ਲੱਗਣੇ ਆ। ਇਹ ਆਪਣੇ ਬਾਈ ਇਹਨੂੰ ਹਿਸਾਬ ਕਿਤਾਬ ਪਤਾ ਹੈ। ਬਾਕੀ ਸਮਾਨ ਆ ਬਾਈ ਦੁਬਾਰਾ ਫੇਰ ਕਾਫੀ ਲਿਜਾਣ ਵਾਲਾ, ਸਾਰਾ ਸਾਡੇ ਹੀ ਸਮਾਨ ਪਿਆ ਟੋਟਲੀ। ਦੇਖ ਲਈ ਬਿੱਟੂ, ਕੋਈ ਉਰੇ ਖੋ ਖੂ ਨਾ ਜਾਵੇ ਤੇਰਾ ਲਿਫਾਫਾ ਪੱਟ ਕੇ।
ਤੇਰਾ ਨਹੀਂ ਨਹੀਂ, ਇਹ ਨਹੀਂ ਪਾਉਂਦਾ, ਆਪਾਂ ਨੇ ਗਿਣ ਕੇ ਪਾਉਣਾ ਨਾ, ਗਿਣ ਕੇ ਪਾਉਣਾ ਸਮਾਨ ਨੂੰ,
ਹੈਂ? ਹਾਂ, ਇੱਕ ਗਲਾ ਮੇਰਾ ਵੀਰ ਸਾਰਾ ਕਰ ਲਈ।
ਗਿਣ ਕੇ ਪਾਉਂਗਾ ਜੀ।
ਮੈਨੂੰ ਵੀ ਰਵਿੰਦਰ ਇੱਕ ਗਲਾਸ ਪਾਣੀ ਦਾ ਦੇਈਂ ਬਾਈ। ਲੋ ਬਾਈ,
ਗਿਣ ਕੇ ਪਾਉਂਗੇ ਆਪਾਂ ਉਹਦੇ।
ਆਹ ਹੁਣ ਕਿਆ ਕੱਢਣਾ ਇਹਦੇ ਚ ਨੂੰ?
ਆ ਬੀੜਿੰਗ ਕੱਢਣੀ ਪੈਂਦੀ ਤੇ ਉਹਨੇ ਬੀੜਿੰਗ ਕੱਢੀ ਨਹੀਂ, ਤਾਂ ਕਰਕੇ ਨਹੀਂ ਸਹੀ ਮਿਲੀ ਹੈਗੀ ਇਹਦੀ ਬੀੜਿੰਗ।
ਅੱਛਾ।
ਹਾਂ, ਇਹ ਵੀ ਦੇਖਣੀ ਪੈਂਦੀ, ਘੱਟ ਕੱਢੀ ਨੇ ਆਪਾਂ ਦੇਖੀ ਮੈਂ ਲਾਉਂਗਾ ਮੈਂ ਤੈਨੂੰ ਇਹ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ, ਇਹ ਵੀ
ਆਹ ਨਾ ਰਵਿੰਦਰ, ਆਹ ਕੁੰਡਾ ਲਿਫਾਫੇ ਚ ਪਾ, ਤੇਰੀਆਂ ਝਰੀਟਾਂ ਪੈ ਜਾਣੀਆਂ। ਗਲਾਸ ਉਹਦੇ ਵਿੱਚ ਹੈਗੇ ਆ। ਲੈ ਯਾਰ, ਕਿਆ ਗੱਲ ਕਰਤੀ ਯਾਰ ਮੁੰਡਿਆ ਤੈਂ। ਮੈਨੂੰ ਤਾਂ ਕੱਚ ਦੇ ਗਲਾਸ 'ਚ ਦੇ ਦੇ।
ਸਾਰਾ ਕੁਝ ਮਿਲੂਗਾ।
ਆ ਧੋਤਾ ਬਾਈ, ਕਲੱਚ ਦੇ ਗਲਾਸ 'ਚ ਪਾਣੀ ਦੇ ਦੇ। ਲੋ ਭਾਈ, ਬੰਦੇ ਨੇ ਮਸ਼ੀਨ ਚਲਾਤੀ। ਅੱਛਾ।
ਸਾਰੇ
ਹਾਂ,
ਇਹ ਵੀ
ਚੱਲ ਬਣ ਗਈ ਗੱਲ ਐਨ, ਓਕੇ ਰਿਪੋਰਟ।
ਐਨ
ਲੈ, thank you Ravinder. ਲੋ ਭਾਈ, ਬੰਦਾ ਲੱਗਿਆ ਵਾ ਕੰਮ। ਪਾਲਾ ਚਾਹ, ਇਹਨਾਂ ਦਾ ਕੰਮ ਕਰੀ ਜਾਣਾ, ਠੀਕ ਨੀ? ਆਹ ਬਾਈ ਮਸ਼ੀਨ ਦਾ ਬਹੁਤ ਫਾਇਦਾ ਵੀ ਦੋ ਤਿੰਨ ਕੰਮ ਕਰੀ ਜਾਂਦੀ ਆ, ਲੱਕੜੀ ਦੀ ਸਫਾਈ, ਠੀਕ ਨੀ? ਇਹ ਆ ਲਓ। ਮੈਂ ਨਹੀਂ ਰਵਿੰਦਰ ਪੀਣੀ ਹੈਗੀ। ਹਾਂ, ਲੋ ਬਾਈ, ਚਾਹ ਸਮੋਸਾ। ਇਹ ਆ ਲਓ। ਬਾਕੀ ਬਾਈ ਅਲਮਾਰੀ ਵਾਲੇ ਵੱਟ ਕੱਢ ਚੁੱਕੋਗੇ, ਵੱਟ ਕੱਟਤੇ ਇਹਨੇ। ਇੱਧਰ ਵੀ ਬਾਈ ਸਨਮੈਕਾ ਲੱਗ ਚੁੱਕਿਆ। ਬਾਈਆਂ ਦੀ ਪਸੰਦ ਆ ਬਾਈ ਆ ਸਨਮੈਕਾ ਜਿਹੜਾ ਬਾਹਰ ਵਾਲੇ ਵੀਰਾਂ ਦੀ, ਦੁਆਬੇ ਵਾਲਿਆਂ ਦੀ, ਜਿਨ੍ਹਾਂ ਦੇ ਘਰ ਦਾ ਕੰਮ ਹੋਇਆ। ਚਿੱਟਾ ਹੀ ਉਹਨਾਂ ਨੇ ਪੱਥਰ ਲਾਇਆ ਵੀ ਸਨਮੈਕਾ ਸਾਰਾ ਕੁਝ ਉਹਨਾਂ ਆਪਣਾ ਦੇਖ ਰੇਖ ਦੇ ਵਿੱਚ ਕਰਿਆ। ਕੁਛ ਵੀ ਵੀਰੋ, ਅਸੀਂ ਆਪਣਾ ਜਿਹੜੀ ਵੀ ਚੀਜ਼ ਲਾਈ ਹੈ ਵੀ ਉਹਨਾਂ ਨੂੰ ਦਿਖਾਉਂਦੇ ਰਹੇ ਟੋਟਲੀ, ਠੀਕ ਨੀ? ਤੇ ਆ ਲਓ। ਬਾਕੀ ਬਾਈ ਰੋਡ ਚੱਲਦਾ ਪੂਰਾ ਹੈ ਨਾ।
ਘੱਟ।
ਲੈ ਹਾਂ ਬਿੱਟੂ, ਮਾਂ ਜਿੰਨਾ ਵੀ ਆਪਾਂ ਨੇ ਕੰਮ ਕਰਿਆ ਬਾਈਆਂ ਦੀ ਦੇਖ ਰੇਖ 'ਚ ਕਰਿਆ ਸਾਰਾ ਹੀ।
ਹਾਂ
ਸਨਮੈਕਾ ਉਹਨਾਂ ਨੇ ਦੇਖ ਲਾ ਉੱਥੇ ਦੇ ਪਾਸ ਕਰਿਆ ਹਨਾ।
ਹਾਂ, ਜੋ ਵੀ ਕੰਮ ਕਰਿਆ ਬਾਈ ਇਹਨਾਂ ਦੇ ਉਸੇ ਹਿਸਾਬ ਨਾਲ ਕਰਿਆ।
ਹੈਂ,
ਸਰਮੈਕਾ ਸਰਮੂਕਾ ਜੋ ਵੀ ਬਾਈ ਇਹਨਾਂ ਦੀ ਪਸੰਦ ਨਾਲ ਲਾਇਆ ਵਧੀਆ।
ਸਾਰਾ ਬਾਈ ਪਸੰਦ ਦਾ।
ਹਾਂ, ਬਾਈ ਇਹਨਾਂ ਨੇ ਵਧੀਆ ਕਰੀ ਪਸੰਦ, ਵਧੀਆ ਜੱਜ ਦਾ ਸਰਮੈਕਾ ਉਹ ਵੀ ਲੱਗਿਆ ਪਿਆ, ਘੈਂਟ ਲੱਗ।
ਹਾਂ ਹਾਂ, ਜੱਚਦਾ ਬਾਈ ਸਨਮੈਕਾ, ਇਹ ਵੀ ਗੱਲ ਸਹੀ ਆ।
ਜਿਹੜਾ ਲਾਈਟ ਹੈ ਨਾ ਸਾਰਾ ਕੁਝ ਲਾਈਟ ਆ ਉਹਨਾਂ ਦਾ ਸਾਰਾ ਕੁਝ ਤਾਂ ਜੱਚਦਾ।
ਹੈਂ,
ਲਾਈਟ ਆ ਨਾ, ਲਾਈਟ ਕਰਕੇ ਵਧੀਆ ਲੱਗਦਾ। ਠੀਕ ਹੈ, ਨਾਲੇ ਸਰਮੈਕਾ ਵੀ ਘੈਂਟ ਆ, ਮਾਰਬਲ ਸ਼ੇਡ ਦਾ ਊਂ ਲੱਗਿਆ ਟਾਇਲ ਨਾਲ, ਨਾਲੇ ਉਹ ਖਾ ਗਿਆ ਮੇਲ ਟਾਇਲ ਨਾਲ ਖਾਂਦਾ।
ਸਹੀ ਗੱਲ ਆ। ਚੱਲ ਭਾਈ,
ਬੰਦ ਕਰ ਦੇ ਬਸ।
ਉਹੀ ਕਹਿੰਦਾ ਮੈਂ ਵੀ ਵੀਰ ਨੇ ਸਾਰਾ ਕੁਝ ਦੇਖ ਦੇਖ ਕੇ ਅਸੀਂ ਵੀ ਬਾਈ ਕੱਲੀ ਕੱਲੀ ਚੀਜ਼ ਦਿਖਾਈ ਆ ਉਹਨੂੰ।
ਹਾਂ ਹਾਂ, ਆਪਾਂ ਨੇ ਵੀ ਦਿਖਾ ਕੇ ਲਾਈ ਹੈ, ਕੋਈ ਚੀਜ਼ 'ਚ ਆਪਾਂ ਨੇ ਵੀ ਹੇਰਾ ਫੇਰੀ ਨਹੀਂ ਕਰੀ।
ਠੀਕ ਨੀ? ਉਹ ਹੁਣ ਪੀ ਲਾ ਚਾਹ ਪਤੰਦਰ ਕਾ, ਠੰਡੀ ਹੋਏ ਤੇ ਪੀਣੀ ਆ।
ਪੀਣ ਲੱਗਿਆ ਚਾਹ ਬਸ, ਮੈਂ ਕਿਹਾ ਪੀਣ ਲੱਗਿਆ, ਉਹਨੇ ਵੀ ਆ ਜਾਣਾ ਨਾ, ਮੈਂ ਕਿਹਾ ਦੂਏ ਨੇ ਟੈਂਪੂ ਵਾਲੇ ਨੇ ਖੜਨਾ ਨਾ ਪਵੇ ਅਗਲਾ।
ਹੈਂ? ਹਾਂ ਲੋ ਭਾਈ ਲੱਗੇ ਵੇ ਕੰਮ, ਠੀਕ ਨੀ?
ਅਗਲਾ ਥੋੜਾ ਬਹੁਤਾ ਮੈਂ ਫੜ ਵੀ ਜਾਊਂਗਾ।
ਬਾਕੀ ਬਾਈ ਬਿੱਟੂ ਮਾਂ ਕਿਤੇ ਕਹੇ ਨਾ ਰੁੱਸ ਨਾ ਜਾਵੇ ਵੀ ਪੁੱਛਦਾ ਨਹੀਂ।
ਤਾਂ ਤੂੰ ਵੀ ਖਾ ਲੈ
ਨਾ ਵੀਰੇ ਮੈਂ ਨਹੀਂ ਪੀਣੀ ਚਾਹ, ਨਾ ਨਾ ਮੈਂ ਨਹੀਂ ਖਾਣਾ, ਮੈਂ ਤੁਹਾਡੇ ਖਾਤਰ ਲੈ ਕੇ ਆਇਆ।
ਸਮੋਸਾ, ਖਾ ਲੈ।
ਨਾ ਤੇਰਾ ਰਵਿੰਦਰ ਦਾ ਹੀ ਹੈ, ਜਿਸਕਾ ਜਿਹਦੀ ਮੋਹਰ ਉਹ ਨਹੀਂ ਖਾਣਾ, ਮੈਂ ਪ੍ਰਸ਼ਾਦਾ ਛਕਿਆ ਬਤਾ।
ਹੂੰ ਅੱਛਾ ਅੱਛਾ ਠੀਕ ਹੈ, ਖਾ ਲਾ, ਦੇਖ ਲੈ ਥੋੜਾ ਜਿਹਾ ਖਾਣਾ।
ਹੂੰ ਨਹੀਂ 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 ਨਹੀਂ।
ਹੂੰ ਵਾਹ, ਕੋਈ ਗੱਲ ਨਹੀਂ। ਹਾਂ ਪਤਾ ਗਰਮੀ ਬਹੁਤ ਹੈ।
ਲੋ ਬਾਈ ਇੱਥੇ ਹੋਈਆਂ ਘੋੜੇ ਦੀਆਂ ਦੌੜਾਂ, ਰੌਣਕਾਂ ਲੱਗੀਆਂ ਵੀ ਦੀਆਂ ਪਰਸੋਂ ਪੂਰੀਆਂ।
ਹਾਂ ਹਾਂ ਪੂਰੀਆਂ
ਠੀਕ ਨੀ? ਚੱਲ ਬਿੱਟੂ ਹੁਣ ਆਪਣਾ ਕੱਲ ਤੱਕ ਕੰਮ ਸਾਰਾ ਹੋ ਜਾਣਾ ਨਾ।
ਓਕੇ ਆ।
ਓਕੇ ਹਨਾ, ਚੱਲ ਠੀਕ ਆ ਬਾਈ, ਲਾਂਬਾ ਉਤਰ ਜਾ ਹੋ ਜਾਊਗਾ। ਹਾਂ ਰਵਿੰਦਰ ਹੋਰ ਤਾਂ ਨਹੀਂ ਕੁਛ ਲਿਆ ਮੈਂ ਦੱਸ ਦੇ। ਠੀਕ ਨੀ? ਹਾਂ
ਰਵਿੰਦਰ ਕਹਿੰਦਾ
ਲੋ ਭਾਈ
ਇਹ ਵੀ ਖਾਣੀ ਜ਼ਰੂਰੀ ਹੈ।
ਖਟਿਆਈ ਹੈ, ਇਹਦਾ ਵੀ ਲੱਗੇ ਸਵਾਦ ਹੈਗਾ।
ਹੂੰ ਵਧੀਆ ਲੱਗਦੀ ਹੈ ਚੀਜ਼।
ਚਲੋ ਬਾਈ ਠੀਕ ਆ, ਚੱਲ ਰਿਹਾ ਕੰਮ ਪੂਰਾ।